ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ, ਜਿਹੜਾ ਜੀਵੀਕੇ ਦਾ ਥਰਮਲ ਪਲਾਂਟ ਸੀ 540 ਮੈਗਾਵਾਟ ਦਾ ਗੋਇੰਦਵਾਲ ਸਾਹਿਬ ਵਿਖੇ, ਪੰਜਾਬ ਸਰਕਾਰ ਨੇ 1 ਫਰਵਰੀ ਨੂੰ ਪੂਰੇ ਪੇਪਰਾਂ ਸਮੇਤ 1080 ਕਰੋੜ ਰੁਪਏ 'ਚ ਖਰੀਦ ਲਿਆ। ਸਭ ਤੋਂ ਸਸਤਾ ਸੌਦਾ ਦੁਨੀਆ ਦਾ, ਦੁਨੀਆ ਦਾ। ਮੈਂ ਦੱਸਦਾ ਕਿਵੇਂ। ਸਾਡੇ ਕੋਲੇ ਕੋਲੇ ਦੀ ਖਾਨ ਹੈ ਪੰਜਾਬ ਕੋਲੇ, 2015 ਤੋਂ ਬੰਦ ਪਈ ਸੀ, ਝਾਰਖੰਡ 'ਚ ਹੈ ਪਛਵਾੜਾ। ਮੈਨੂੰ ਦੱਸੋ ਜੀ, ਬਲਦੇਵ ਸਿੰਘ ਸਰਾਂ ਸਾਹਿਬ ਬਿਜਲੀ ਬੋਰਡ ਦੇ ਹੈੱਡ ਨੇ।
ਸੀਐਮ ਸਾਹਿਬ ਨੂੰ ਅਸੀਂ ਕਿਹਾ ਕਿ ਅਸੀਂ ਬਿਲਕੁਲ ਅੱਗੇ ਲੱਗ ਕੇ ਉਹ ਕੰਮ ਕਰਦੇ ਹਾਂ ਜੀ, ਪਰ ਸਾਨੂੰ ਜਿੱਥੇ ਜਿੱਥੇ ਡਿੱਕਾ ਆਊਗਾ ਉੱਥੇ ਤੁਹਾਡੀ ਜ਼ਰੂਰਤ ਪਏਗੀ।
ਹੁਣ ਉਹ 'ਚ ਦਿੱਕਤ ਕੀ ਸੀ? ਕੋਲਾ ਜ਼ਿਆਦਾ ਹੋ ਗਿਆ ਔਰ ਕੋਲੇ ਨੂੰ ਸਿਰਫ ਸਰਕਾਰੀ ਥਰਮਲ ਪਲਾਂਟ 'ਚ ਹੀ ਯੂਜ਼ ਕਰ ਸਕਦੇ ਹਾਂ, ਇਹ ਕੋਲ ਇੰਡੀਆ ਦਾ ਰੂਲ ਹੈ।
ਮਤਲਬ 1 ਲੱਖ ਟਨ ਕੋਲਾ ਉੱਥੋਂ ਕੱਢਣ ਨਾਲ ਜਿਹੜਾ ਕੋਲਾ ਆਪਾਂ ਦੂਜੇ ਪਾਸੇ ਲੈ ਹਾਂਜੀ, 11 ਕਰੋੜ ਦਾ ਫਾਇਦਾ ਹੋਣਾ, ਲਗਭਗ ਮਤਲਬ 700-800 ਕਰੋੜ ਰੁਪਏ ਦਾ ਸਾਲਾਨਾ ਉੱਥੋਂ ਜਿਹੜਾ।
ਖਰੀਦਦੇ ਸੀ ਜਿਹੜਾ, 700-800 ਕਰੋੜ 1080 ਕਰੋੜ ਚ ਲਿਆ। ਜੇ ਅੱਜ ਲਾਉਣਾ ਹੋਵੇ ਸੇਮ ਮੈਗਾਵਾਟ ਪ੍ਰੋਡਕਸ਼ਨ ਦਾ 4 ਸਾਲਾਂ ਨੂੰ ਲੱਗੂਗਾ, ਪ੍ਰੋਡਕਸ਼ਨ ਦੇਣ ਲੱਗੂਗਾ, ਤੇ ਉਹਦੀ ਕੀਮਤ ਹੋਊਗੀ 8 ਕਰੋੜ 35 ਲੱਖ ਰੁਪਈਆ ਪਰ ਮੈਗਾਵਾਟ। ਜਿਹੜਾ ਅਸੀਂ ਖਰੀਦਿਆ ਉਹ 2 ਕਰੋੜ ਰੁਪਈਆ ਪਰ ਮੈਗਾਵਾਟ ਤੇ ਹੈ, ਦੁਨੀਆ ਦਾ ਸਭ ਤੋਂ ਸਸਤਾ। ਉਹਦੇ ਨਾਲ ਕੀ ਫਾਇਦਾ ਹੋਊਗਾ? ਦੇਖੋ, ਘਰੇਲੂ 'ਚ ਤਾਂ ਮੈਂ ਪਹਿਲਾਂ ਹੀ ਬਿਜਲੀ ਫ੍ਰੀ ਦੇ ਰਿਹਾ, 90% ਘਰਾਂ ਨੂੰ ਬਿਜਲੀ ਫ੍ਰੀ ਦੇ ਰਿਹਾ। ਹੁਣ ਵਾਰੀ ਆਊਗੀ ਇੰਡਸਟਰੀ ਦੀ। ਹੁਣ ਉਹ ਜਿੱਥੋਂ ਜਿਹੜਾ ਉੱਥੋਂ ਸਾਨੂੰ ਬਿਜਲੀ ਪੈਦਾ ਹੋਊਗੀ, ਮੈਂ ਇੰਡਸਟਰੀ ਦੀ ਬਿਜਲੀ ਸਸਤੀ ਕਰੂੰਗਾ ਤਾਂ ਕਿ ਤੁਹਾਡਾ ਪ੍ਰੋਫਿਟ ਵੀ ਵਧੇ ਤੇ ਇਨਵੈਸਟਮੈਂਟ ਵੀ ਆਵੇ। ਇਹ ਵਿਜ਼ਨ ਹੈ। ਸਾਈਕਲ ਵੈਲੀ 'ਚ ਤੁਸੀਂ ਦੇਖਿਆ ਹੋਣਾ, ਟਾਟਾ ਸਟੀਲ ਆ ਰਿਹਾ ਹੈ, ਕਿਸਾਨ ਕੈਚਅਪ ਹਿੰਦੁਸਤਾਨ ਲੀਵਰ ਆ ਰਿਹਾ ਹੈ, ਵੱਡੀਆਂ ਕੰਪਨੀਆਂ ਵੀ ਆ ਰਹੀਆਂ ਨੇ, ਨਾਲ ਅਸੀਂ MSME ਉਹਨੂੰ ਵੀ ਬਚਾ ਰਹੇ ਹਾਂ। ਜਿਹੜੇ ਘਰੇ ਨੇ ਉਹ ਤਕੜਾ ਕਰੀਏ, ਇਹ ਜਾ ਕੇ ਬ੍ਰਾਂਡ ਐਂਬੈਸਡਰ ਬਣਨਗੇ। ਟਾਟਾ ਸਟੀਲ ਆਪਣਾ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਲੁਧਿਆਣੇ 'ਚ ਨਹੀਂ ਲਾਉਂਦਾ ਸੀ ਜੇ ਲਾਅ ਐਂਡ ਆਰਡਰ ਦੀ ਦਿੱਕਤ ਹੁੰਦੀ।